ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ 82ਵੀਂ ਬਰਸੀ ਤੇ ਇਹ ਜੋ ਤੁਸੀਂ ਦ੍ਰਿਸ਼ ਦੇਖ ਸਕਦੇ ਹੋ, ਕਿਉਂਕਿ ਜਪ ਤਪ ਦੇ ਮਾਲਕ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ, ਨਾਨਕਸਰ ਵਾਲੇ ਮਹਾਪੁਰਸ਼ਾਂ ਨੇ ਇਤਨੀ ਬੰਦਗੀ ਕੀਤੀ ਕਿ ਦੁਨੀਆ ਦੇ ਵਿੱਚ ਨਾਮ ਰੌਸ਼ਨ ਹੋ ਗਿਆ ਨਾਨਕਸਰ ਧਰਤੀ ਦਾ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਤੁਹਾਡੀ ਹੋ ਰਹੀ ਹੈ ਜੈ ਜੈਕਾਰ ਦੇ ਜੈਕਾਰੇ ਲਾਉਂਦੀਆਂ ਸੰਗਤਾਂ, ਬਹੁਤ ਹੀ ਜ਼ਿਆਦਾ ਇਕੱਠ ਹੈ, ਕਿਉਂਕਿ ਜਿੱਥੇ ਦੂਰੋਂ ਨੇੜਿਓਂ ਆਈਆਂ ਗੁਰਸੰਗਤਾਂ ਗੁਰੂ ਮਹਾਰਾਜ ਜੀ ਦਾ ਜਸ ਗਾ ਰਹੀਆਂ ਨੇ। ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ, ਬਹੁਤ ਹੀ ਅੱਛੇ ਤਰੀਕੇ ਦੇ ਨਾਲ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੁੰਦਰ ਇਹ ਦ੍ਰਿਸ਼ ਦਿਖ ਰਿਹਾ। ਕਿਧਰੇ ਲੰਗਰ ਚੱਲ ਰਹੇ ਨੇ, ਕਿਧਰੇ ਪਾਰਕਿੰਗਾਂ, ਇਹ ਤੁਸੀਂ ਦੇਖ ਸਕਦੇ ਹੋ। ਅਤੀ ਸੁੰਦਰ ਦ੍ਰਿਸ਼ ਹੈ ਨਾਨਕਸਰ ਧਰਤੀ ਦਾ, ਜਿੱਥੇ ਬਾਬਾ ਨੰਦ ਸਿੰਘ ਜੀ ਨੇ ਬਹੁਤ ਜ਼ਿਆਦਾ ਜਪ ਤਪ ਕੀਤਾ। ਦੁਨੀਆ ਦੇ ਇਸ ਧਰਤੀ ਨੂੰ ਨਮਸਕਾਰ ਕਰਕੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ, ਸਭ ਦੀਆਂ ਇੱਛਾ ਭਾਵਨਾ ਪੂਰੀਆਂ ਹੋ ਜਾਂਦੀਆਂ ਨੇ, ਕਿਉਂਕਿ ਇਸ ਨਾਨਕਸਰ ਧਰਤੀ ਦਾ ਕੋਈ ਪਿਛਲੇ ਯੁੱਗ ਦਾ ਕੋਈ ਐਸਾ ਕਰਮ ਕੀਤਾ ਸੀ, ਜਿਹੜੀ ਧਰਤੀ ਦੇ ਉੱਪਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੇ ਇਹ ਆਸਣ ਲਾਇਆ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੁੰਦਰ ਜਿਹੜੀਆਂ ਲੜੀਆਂ ਦੀਪਮਾਲਾ ਜਗ ਰਹੀਆਂ ਨੇ ਬਾਬਾ ਜੀ ਦੀ ਯਾਦ ਵਿੱਚ। ਬਹੁਤ ਹੀ ਜ਼ਿਆਦਾ ਪ੍ਰੇਮ ਤੇ ਸਤਿਕਾਰ ਦੇ ਨਾਲ ਲੰਗਰ ਵੀ ਲਗਾਏ ਗਏ ਨੇ, ਬਹੁਤ ਜ਼ਿਆਦਾ ਲੰਗਰ ਲਗਾਏ ਗਏ ਨੇ ਬਾਬਾ ਜੀ ਦੀ ਯਾਦ ਵਿੱਚ। ਤੇ ਨਾਲ ਦੀ ਨਾਲ ਸੰਗਤਾਂ ਜਾਪ ਕਰਦੀਆਂ ਹੋਈਆਂ ਬਾਬਾ ਜੀ ਦਾ, ਧੰਨ ਧੰਨ ਬਾਬਾ ਜੀ ਤੇਰੀ ਹੋ ਰਹੀ ਆ ਜੈ ਜੈਕਾਰ। ਜੈਕਾਰੇ ਲਾਉਂਦੀਆਂ ਹੋਈਆਂ ਬਾਬਾ ਜੀ ਦੇ ਜਸ ਗਾਉਂਦੀਆਂ ਹੋਈਆਂ ਸੰਗਤਾਂ ਬਾਬਾ ਜੀ ਦਾ ਬਹੁਤ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਨਾਨਕਸਰ ਦੀ ਧਰਤੀ ਪੂਰੀ ਦੁਨੀਆ ਦੇ ਵਿੱਚ ਵੀ ਰੌਸ਼ਨ ਹੋ ਗਈ। ਤੇ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਾਈਟਿੰਗ ਦਾ ਬਹੁਤ ਸੋਹਣਾ ਜਿਹੜਾ ਇਹ ਸਜਾਇਆ ਗਿਆ ਵਾ। ਚਾਰੇ ਪਾਸੇ ਬਾਬਾ ਜੀ ਦੀ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਦੇਖ ਸਕਦੇ ਹੋ ਦੀਪਮਾਲਾ ਹੋਈ ਆ, ਚਾਰੇ ਪਾਸਿਓਂ ਜੈ ਜੈਕਾਰ ਦੀਆਂ ਆਵਾਜ਼ਾਂ ਆ ਰਹੀਆਂ ਨੇ। ਧੰਨ ਹੈ, ਧੰਨ ਹੈ ਬਾਬਾ ਜੀ, ਤੁਹਾਡੀ ਜੈ ਜੈਕਾਰ ਹੋ। ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਧਰਤੀ ਦਾ ਕੋਈ ਐਸਾ ਕਰਮ ਹੈ ਜਿੱਥੇ ਪੂਰੀ ਦੁਨੀਆ ਆ ਕੇ ਝੁਕ ਜਾਂਦੀ ਆ, ਕਿਉਂਕਿ ਇਸ ਧਰਤੀ ਦਾ ਕੋਈ ਐਸਾ ਕਰਮ ਕੀਤਾ ਹੋਇਆ ਹੈ, ਕਿਉਂਕਿ ਇੱਥੇ ਸੰਤਾਂ ਮਹਾਂਪੁਰਸ਼ਾਂ ਨੇ ਬਹੁਤ ਜ਼ਿਆਦਾ ਬੰਦਗੀ ਕੀਤੀ ਆ। ਧੰਨ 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 ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਹੈ ਤੂੰ, ਧੰਨ ਹੈ ਤੇਰੀ ਵੱਡੀ ਕਮਾਈ, ਧੰਨ ਹੈ ਬਾਬਾ ਜੀ ਤੁਸੀਂ ਜਿਨ੍ਹਾਂ ਨੇ ਇੰਨੀ ਬੰਦਗੀ ਕਰਕੇ ਦੁਨੀਆ ਦੀ ਖਾਤਰ ਆਏ ਹੋ। ਸਾਧੂ ਜਿਹੜੇ ਹੁੰਦੇ ਆ, ਸੰਤ ਮਹਾਤਮਾ, ਰਿਸ਼ੀ ਮੁਨੀ, ਪੀਰ ਪੈਗੰਬਰ ਜੋ ਹੁੰਦੇ ਨੇ, ਉਹ ਲੋਕਾਂ ਦੇ ਭਲੇ ਦੀ ਖਾਤਰ ਆਉਂਦੇ ਨੇ। ਤੇ ਤੁਸੀਂ ਸੰਗਤ ਜੀ ਦੇਖ ਸਕਦੇ ਹੋ ਕਿ ਚਾਰੇ ਪਾਸੇ ਇਹ ਸਾਰਾ ਦੁਨੀਆ ਦਾ ਇਕੱਠ ਹੈ। ਜਿੱਧਰ ਨੂੰ ਤੁਸੀਂ ਦੇਖੋਗੇ ਗੱਡੀਆਂ, ਮੋਟਰ, ਬਹੁਤ ਜ਼ਿਆਦਾ ਇਕੱਠ ਹੈ। ਬਹੁਤ ਸੁੰਦਰ ਲਾਈਟ ਕੀਤੀ ਹੋਈ ਹੈ, ਜਿਹੜੀਆਂ ਕਿ ਤੁਸੀਂ ਦੇਖ ਸਕਦੇ ਹੋ ਦੀਪਮਾਲਾ ਅਤੀ ਸੁੰਦਰ ਕੀਤੀ ਹੋਈ ਹੈ। ਨਾਨਕਸਰ ਇੱਕ ਐਸਾ ਸੱਚਖੰਡ ਵਾਂਗ ਇਹ ਜੋ ਦ੍ਰਿਸ਼ ਦਿਸ ਰਿਹਾ ਹੈ ਵੀ ਜੋ ਭਗਵਾਨ ਅਕਾਲ ਪੁਰਖ ਵਾਹਿਗੁਰੂ ਦਾ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਇਸ ਸਥਾਨ ਤੇ ਜੋ ਵਾਸਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਕਿਉਂਕਿ ਬਾਬਾ ਨੰਦ ਸਿੰਘ ਜੀਆਂ ਨੇ ਇੰਨੀ ਬੰਦਗੀ ਕੀਤੀ ਕਿ ਇੰਨੀ ਬੰਦਗੀ ਕੀਤੀ ਤੋ ਜੋ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੂੰ ਉਹਨਾਂ ਨੇ ਖੁਸ਼ ਕਰਕੇ ਉਹ ਪਦਵੀ ਪਾ ਲਈ ਜੋ ਸੰਸਾਰ ਦੇ ਵਿੱਚ ਕੋਈ ਸੋਚ ਨਹੀਂ ਸਕਦਾ ਕਿ ਜੋ ਬੰਦਗੀ ਬਾਬਾ ਨੰਦ ਸਿੰਘ ਜੀ ਦੀ ਹੈ। ਦੇਖਦੇ ਆ, ਸੁਣਦੇ ਆ, ਕਹਿੰਦੇ ਨੇ ਸੰਸਾਰ ਦੇ ਵਿੱਚ ਜਦ ਵੀ ਅਸੀਂ ਕਿਸੇ ਦੇ ਕੋਲ ਗੱਲ ਕਰਦੇ ਆ ਤਾਂ ਇਹ ਗੱਲ ਬਿਲਕੁਲ ਸਾਹਮਣੇ ਆਉਂਦੀ ਆ ਕਿ ਕਹਿੰਦੇ ਨੇ ਸ੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਵਰਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਅਮਰ ਕਥਾ ਕਰਦੇ ਸੀ, ਉਹ ਐਸੇ ਤਰੀਕੇ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਮਰ ਕਥਾ ਸੰਗਤਾਂ ਨੂੰ ਸੁਣਾਇਆ ਕਰਦੇ ਸੀ। ਕਹਿੰਦੇ ਨੇ ਕਿ ਸਵਾਮੀ ਦਰਬਾਰਾ ਸਿੰਘ ਮਹਾਰਾਜ ਲੋਪੋ ਵਾਲਿਆਂ ਵਰਗੀ ਕੋਈ ਅਮਰ ਕਥਾ ਨਹੀਂ ਕਰ ਸਕਦਾ। ਜੋ ਰਾੜਾ ਸਾਹਿਬ ਵਾਲੇ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ, ਉਹਨਾਂ ਵਰਗਾ ਕੋਈ ਦੁਨੀਆ ਦੇ ਵਿੱਚ ਕੀਰਤਨ ਨਹੀਂ ਕਰ ਸਕਦਾ।
ਫਿਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਇਹਨਾਂ ਵਰਗੀ ਕੋਈ ਭਗਤੀ ਨਹੀਂ ਕਰ ਸਕਦਾ। ਇਹ ਦੁਨੀਆ ਦੇ ਵਿੱਚ ਅਸੀਂ ਆਮ ਹੀ ਗੱਲਾਂ ਸੁਣਦੇ ਆਏ ਹਾਂ, ਕਿਉਂਕਿ ਇਹਨਾਂ ਭਗਤੀਆਂ ਸ਼ਕਤੀਆਂ ਦੇ ਕਾਰਨ ਹੀ ਸੰਸਾਰ ਖੜ੍ਹਾ ਹੈ। ਕਿਉਂਕਿ ਇਹ ਜੋ ਸੰਤ ਮਹਾਤਮਾ ਮਹਾਂਪੁਰਸ਼ ਨੇ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਸ਼ਬਦ, ਜੋ ਸੰਗਤ ਨੂੰ ਲੜ ਲਾਉਂਦੇ ਨੇ, ਉਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੀ ਉਪਦੇਸ਼ ਦੇ ਰਹੇ ਨੇ ਸਾਧੂ ਸੰਤ ਮਹਾਂਪੁਰਸ਼। ਇਸ ਕਰਕੇ ਸਮੇਂ-ਸਮੇਂ ਦੇ ਨਾਲ ਸੰਤ ਮਹਾਤਮਾ ਆਉਂਦੇ ਰਹਿੰਦੇ ਨੇ। ਔਰ ਇਹ ਤੁਸੀਂ ਅੱਜ ਜੋ ਦੇਖ ਸਕਦੇ ਹੋ, ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦੀ 82ਵੀਂ ਬਰਸੀ ਹੈ, ਕਿਉਂਕਿ ਉਹਨਾਂ ਨੂੰ ਅੱਜ ਗਿਆਂ ਪੂਰੇ 82 ਸਾਲ ਹੋ ਗਏ ਨੇ। ਉਹਨਾਂ ਦੀ ਯਾਦ ਵਿੱਚ ਬਹੁਤ ਜ਼ਿਆਦਾ ਗੁਰਸੰਗਤਾਂ ਇਸ ਧਰਤੀ ਤੇ ਨਤਮਸਤਕ ਹੋਣ ਆਈਆਂ ਵਾ। ਆਓ ਅਸੀਂ ਵੀ ਇਸ ਧਰਤੀ ਨੂੰ ਸਜਦਾ ਕਰੀਏ, ਨਮਸਕਾਰ ਕਰੀਏ, ਸੋ ਸਾਡੇ ਵੀ ਜੋ ਕਰਮ ਬਣ ਜਾਣ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਤੁਹਾਡੀ ਹੋ ਰਹੀ ਆ ਜੀ ਜੈ ਜੈਕਾਰ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਤੁਹਾਡੀ ਹੋ ਰਹੀ ਆ ਜੀ ਜੈ ਜੈਕਾਰ। ਆਓ ਆਪਾਂ ਮਹਾਰਾਜ ਦੀ ਯਾਦ ਵਿੱਚ ਸੰਗਤ ਜੀ ਮੂਲ ਮੰਤਰ ਦੇ ਜਾਪ ਕਰੀਏ, ਆਪਾਂ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲਈਏ। ਸਾਰੀਆਂ ਗੁਰਸੰਗਤਾਂ ਖੁਸ਼ ਰਹੋ, ਗੁਰੂ ਮਹਾਰਾਜ ਤੁਹਾਡੀ ਹਾਜ਼ਰੀ ਪ੍ਰਵਾਨ ਕਰੇ, ਸਤਿਗੁਰੂ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Darbar ayurvedic ਚੈਨਲ ਸਬਸਕ੍ਰਾਈਬ ਕਰ ਲਓ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਦੂਰ ਦੁਰਾਡੇ ਸੰਗਤਾਂ ਦਰਸ਼ਨ ਕਰਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।